ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਤਿ ਸ੍ਰੀ ਅਕਾਲ।
ਜੀ ਅੱਜ ਜੀ ਮਨਵੀਰ ਕਰਦਾ ਹੈ ਸਾਫ ਸਫਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਪਹਿਲਾਂ ਅਸੀਂ ਕੀਤੀ ਸੀ, ਹੁਣ ਜੀ ਮਨਵੀਰ ਨੇ ਕੀਤੀ ਆ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਪਾਪਾ ਜੀ,
ਹੋਰ ਠੀਕ ਠਾਕ ਹੋ ਜੀ?
ਪਾਪਾ ਜੀ, ਪਾਪਾ ਜੀ, ਆ ਜੀ ਸੱਲ ਜੀ ਫੁੱਟਿਆ ਨਹੀਂ।
ਅਸੀਂ ਵੀ ਠੀਕ ਠਾਕ ਹੋ। ਮਨਵੀਰ ਮਨਵੀਰ ਨੂੰ ਅਸੀਂ
ਪਾਪਾ ਜੀ, ਆਹ ਸੈੱਲ ਫੁੱਟਿਆ ਨਹੀਂ।
ਟੁੱਟੀ ਟੁੱਟੀ ਆ, ਇਹ ਸੈੱਲ ਜਿਹਾ ਟੁੱਟਿਆ ਪੁੱਤ ਇਹ। ਆਵੇ ਵਧੀਆ ਕੰਮ ਕਰ ਇਹ ਪੁੱਤ, ਬੋਟ ਨਾ ਕਰ, ਬੋਟ ਨਾ, ਬੋਟ ਨਾ, ਬੋਟ ਨਾ, ਹੌਲੀ ਹੌਲੀ ਚੱਕ ਲਾ, ਉੱਥੋਂ ਲੈ ਜਾਏ। ਮੈਂ ਇੱਧਰ ਆ ਜਾਮਨ ਨੂੰ ਪਾਣੀ ਪਾ ਰਿਹਾ ਤੇ ਆ ਵੇਖੋ ਜੀ ਜਾਮਨ ਨੂੰ ਉਹ ਹੁਣ ਅੱਧੀ ਟੂਟੀ ਛੱਡੀ ਹੈ, ਤਾਂ ਛੱਡੀ ਹੈ ਅੱਧੀ ਟੂਟੀ, ਅਸੀਂ ਇੱਥੇ ਆਹ ਥਾਂ ਵਿੱਚ ਰੱਖੀ ਹੈ। ਠੀਕ ਹੈ ਜੀ। ਨੰਨੂ ਆਹ ਪਾਣੀ ਭਰ ਉਹਦੇ ਚ, ਨੰਨੂ
ਦੀਦੀ,
ਪਾਣੀ ਭਰ ਉਹਦੇ ਚ।
ਦੀਦੀ,
ਹਾਂ
ਅੱਜ ਕਾਇਆ ਪਾਪਾ ਜੀ।
ਕੀ ਇਹ ਉਹਦੇ ਨਾਲ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਮੈਂ ਤੈਨੂੰ ਦੱਸਦਾ, ਖੜ ਜਾ, ਮੈਂ ਤੈਨੂੰ ਦੱਸਦਾ, ਇੱਕ ਮਿੰਟ ਰੁਕ। ਉਹ ਇੰਨਾ ਕੁ ਸਿੱਟਿਆ ਫਿਰ ਪੁੱਤ ਇਹ ਵੇਖੀ ਭਾਰਾ ਹੋ ਜੂ ਇਹ। ਸਵਾਹ ਚੜ ਗਈ ਤੈਨੂੰ, ਸਵਾਹ ਚੜ ਗਈ। ਉਹ ਬਾਹਰ ਮਸ਼ੀਨ ਮੈਂ ਤੈਨੂੰ ਆਖਿਆ ਇਹ ਉਹ ਉੱਥੇ ਸੁੱਟਤਾ ਜੀ, ਇਹਦਾ ਟੋਆ ਨੱਪਿਆ ਸਾਡਾ, ਇਹ ਕੇਰਾ ਇੱਥੋਂ ਕੂੜਾ ਹੋ ਜਾਂਦਾ, ਉਹਨੂੰ ਨੱਪ ਦੇਈਦਾ, ਰੇਹ ਬਣ ਜਾਂਦੀ। ਹੁਣ ਸੜੇ ਵਿਆ ਸੜਿਆ ਸੀ ਸਮਾਨ ਇਹ ਸਾਰਾ, ਹੁਣ ਸੁਆਹ ਜੀ ਇਹਦੇ ਉੱਥੇ ਸਬਜ਼ੀ ਸੁਬਜ਼ੀ ਉਹਨੂੰ ਸੈੱਟ ਕਰਕੇ ਗੜ ਗੁੜ ਕੇ ਉਹਨੂੰ ਐਨ ਵਧੀਆ ਬਣਾ ਕੇ ਫੇਰ ਲਾਵਾਂਗੇ। ਚੰਗਾ, ਹੌਲੀ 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 ਚੱਕਿਆ ਕਰ। ਤੂੰ ਬੁੱਢਾ ਹੋ ਗਿਆ ਹੁਣ ਛੇਤੀ ਛੇਤੀ, ਤੂੰ ਹੁਣ ਬੁੱਢਾ ਹੋ ਗਿਆ ਹੁਣ, ਆਇਆ ਆਸਰੇ ਤੱਕਦਾ। ਇਹ ਨੌਜਵਾਨ ਆ ਮੁੰਡਾ, ਦਾ ਹੌਸਲੇ ਨਾਲ ਨੱਪੀ ਤੁਰਿਆ ਇਹਨੂੰ।
ਮੋਟਾ ਮੋਟਾ ਚੱਕ ਦੇ ਪੁੱਤ, ਆਹ ਜਿਹੜੀ ਇੱਧਰ ਆਹ ਤੂੜੀ ਜਿਹੀ ਰਹਿਣ ਦੀ, ਇੱਥੋਂ ਜੇ ਕੂੜਾ ਹੋਰ ਹੋਇਆ ਆਵੇ, ਜੇ ਤਾਏ ਕਹਿਣਾ ਤੂੜੀ ਬਣਾਉਣੀ ਆ, ਉੱਧਰੋਂ ਆਵੇ ਦੀਪੇ ਨੇ ਤੂੜੀ ਬਣਾਉਣੀ ਆ ਜੇ ਇੱਧਰ, ਤੇ ਉਹ ਫੇਰ ਆਊ ਉੱਡ ਕੇ, ਉਹਦਾ ਇੱਥੇ ਇਕੱਠੀ ਕਰਕੇ ਫਿਰ ਸਾੜੀ ਜਾਊ। ਹਾਂ, ਚੱਕ ਦੇ। ਹਾਂ, ਕੰਮ ਤਾਂ ਵਧੀਆ ਕਰ ਲੈਂਦਾ ਨੰਨੂ ਨਾਲੋਂ ਤੂੰ ਯਾਰ, ਨੰਨੂ ਤਾਂ ਤੋੜਦੇ ਹੀ ਡੱਕਾ ਨਹੀਂ। ਹਾਂ, ਤੇ ਆਹ ਹੁਣ ਬਸ ਜਾਵਣ ਦੇ ਨੇੜੇ ਪਾਉਣਾ ਆਹ ਕੇਰਾ, ਇਹਨੂੰ ਰੌਣੀ ਕਰਕੇ ਇਹਦੇ 'ਚ ਕੋਈ ਕੱਦੂਆਂ ਦੀਆਂ ਵੱਲਾਂ, ਤੋਰੀਆਂ ਦੀਆਂ। ਇੱਧਰ ਆਹ ਟਾਹਲੀ ਆ, ਟਾਹਲੀ ਦੇ ਨਾਲ ਚੜ੍ਹ ਜਾਣੀ ਇਹ ਵੇਲ। ਉੱਧਰੋਂ ਆ ਸੁਹੰਜਣਾ ਜਿਹਾ ਇਹ ਬੂਟਾ, ਇਹਨੂੰ ਫਲੀਆਂ ਬਹੁਤ ਡਬਲ ਡਬਲ ਲੱਗੀਆਂ ਜੀ। ਆ ਮੈਂ ਵਿਖਾ ਰਿਹਾ ਏ ਤੇ ਇੱਧਰ ਮੈਂ ਤੁਹਾਨੂੰ ਦੱਸ ਰਿਹਾ।
ਉਹ ਆਪ ਨੇ ਉਹਨੇ ਆਪ ਹੀ ਕਿਹਾ ਨਹੀਂ ਚੁਕਾਉਣਾ, ਨਹੀਂ ਚੁਕਾਉਣਾ ਹਨਾ ਵੀ।
ਇਹ ਇਹ ਇੱਕ ਮਿੰਟ, ਇੱਕ ਮਿੰਟ ਜੀ, ਆਵੇ ਜੀ, ਆਹ ਫਲੀਆਂ,
ਤੇ ਮੈਂ ਤਾਂ ਹੁਣ ਮੈਂ ਵੀ ਨਾਲ ਚੁਕਾ ਦੂੰ।
ਇੱਕ ਆਹ ਫਲੀਆਂ ਲੰਮੀਆਂ ਲੰਮੀਆਂ। ਇਹਨਾਂ ਦੇ ਆਦੇ ਪੱਤੇ ਤੋੜ ਕੇ ਜਾਂ ਇਹਨਾਂ ਦੀ ਸਬਜ਼ੀ ਵੀ ਆ, ਅਚਾਰ ਵੀ ਪੈ ਜਾਂਦਾ ਨਾ। ਪਤਾ ਨਹੀਂ ਵੀ ਅਚਾਰ ਪੈਂਦਾ ਕਿ ਨਹੀਂ, ਕਹਿ ਨਹੀਂ ਕੁਛ ਸਕਦੇ ਜੀ ਤਾਂ ਕਿ ਨਹੀਂ। ਪਾਣੀ ਲਿਆਵਾਂ? ਪੀ ਲਾ, ਵੇਖ ਲਾ ਠੰਡਾ ਪਾਣੀ। ਕੁੜੀਏ, ਤੂੰ ਉਹ ਭਰ ਕੇ ਨਹੀਂ ਆਈ, ਮੈਂ ਤੈਨੂੰ ਕਹੀ ਨਾ ਉਹ ਭਰ ਕੇ ਆ। ਆਖੇ ਹੀ ਨਹੀਂ ਲੱਗਦੀ ਜਮਾਂ ਹੀ।
ਤੇ ਮੈਂ ਬਲੌਗ ਵਿੱਚ ਕਾਹਤੋਂ ਬੋਲੀ ਜਾਂਦੇ ਆ?
ਅਸੀਂ ਫਿਰ ਬੋਲ ਗਏ ਨਾ, ਪਰ ਜੇ ਤੂੰ ਆਖੇ ਹੀ ਲੱਗਦੀ। ਬਹੁਤ ਅੱਛੀ ਕੁੜੀ ਹੈ ਵੀ, ਬਹੁਤ ਵਧੀਆ ਕੰਮ ਕਰਦੀ ਹੈ। ਉਹ ਵੀ ਕੰਮ ਕਰਦੀ ਹੈ, ਜਾਣੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਮਸ਼ੀਨ ਦੇ ਨਾਲ ਕਿੱਦਾਂ ਖੜੀ ਹੈ, ਗੁੱਸੇ ਦੇ ਵਿੱਚ ਖੜੀ ਹੈ। ਨਹੀਂ ਪੁੱਤ, ਕੰਮ ਦਾ ਬੰਦੇ ਦਾ ਕਰਮ ਹੁੰਦਾ। ਭੱਜ ਭੱਜ ਕੇ ਆ, ਹੁਣ ਤੇਰਾ ਕੰਮ ਕਰਨ ਵਾਲਾ, ਕੁੜੀਆਂ ਕੰਮ ਕਰਦੀਆਂ ਹੁੰਦੀਆਂ। ਤੂੰ ਸਿਆਣੀ ਬਣ ਕੇ ਪਹਿਲਾਂ ਆਪਣੇ ਸਾਰਿਆਂ ਦੇ ਕੱਪੜੇ ਧੋ ਕੇ ਚੱਲ ਮੇਰਾ ਭਾਈ, ਝਾੜੂ ਲਾ ਕੇ ਰੋਟੀ। ਹਾਂਜੀ,
ਜੇ ਸੱਪ ਸੁੱਪ ਨਿਕਲਿਆ
ਨਹੀਂ ਨਿਕਲਦਾ। ਰਾਤ ਵੀ ਸਾਡੇ ਸੱਪ ਆ ਗਿਆ ਛੋਟਾ ਜਿਹਾ, ਹੈ ਤਾਂ ਉਹ ਬੱਚਾ ਜਿਹਾ ਹੀ ਸੀ। ਤੇ ਹਾਂ, ਆ ਇੱਥੇ ਰੰਬੀ ਰੱਖ ਲਾ, ਜੇ ਤੈਨੂੰ ਉਹ ਜਿਹੀ ਸੁਭਾਵਨਾ ਬਣੀ ਤੇ ਰੰਬੀ ਠੋਕੀ ਸਿਰ 'ਚ। ਪਹਿਲੀ ਤਾਂ ਗੱਲ ਆ ਛੇਤੀ ਪ ਆ ਆ ਮੋਟਾ ਮੋਟਾ ਪਾ ਦੇ, ਇਹਨਾਂ ਤਾਂ ਲੋੜ ਹੀ ਨਹੀਂ।
ਜੇ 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 ਪਾਪਾ ਜੀ ਸੱਪ ਆਇਆ ਵਿਚਾਰੀ ਕਰ ਦੂੰ।
ਬਸ।
ਐਂ ਖਿੱਚ ਲਓ।
ਪਹਿਲਾਂ ਤਾਂ ਵੀ ਮੈਂ ਜਦੋਂ ਛੇਦ ਬਣਾਇਆ ਤੇ ਹੁਣ ਇਹਨੂੰ ਥੱਲੋਂ ਚੱਕ ਦੇਣਾ।
ਅਨ ਗੁਰਪਿਆ ਨੰਨੂ, ਨੰਨੂ ਦੇ ਬੀਜੇ ਆ ਜੀ ਗੰਨੇ।
ਆਹ ਵੇਖਿਆ ਆਹ।
ਦੇਖੋ, ਨੰਨੂ ਹੁਣ ਉਹਨੂੰ ਪਾਣੀ ਲਾ ਰਹੀ ਹੈ। ਦੇਖੋ ਪਾਣੀ ਬਾਹਲਾ ਨਾ ਇਹਨੂੰ, ਬਾਹਲਾ ਨਾ ਤੋੜੀ ਚੰਗਾ, ਉਹਨਾਂ ਕੁ ਪੂਤਨੇ 'ਚ ਵੀ ਖੜਾ ਰਵੇ। ਆ ਜੀ ਪੂਤਨਾ ਮੇਰੇ ਕਹਿਣਾ ਆਵੇ, ਆ ਟੂਟੀ ਚੱਲ ਰਹੀ।
ਲਸਣ
ਕੱਲ੍ਹ ਨੂੰ ਪੱਟਾਂਗੇ, ਕੱਲ੍ਹ ਨੂੰ।
ਅੱਜ ਪੱਟ ਦੇਣਾ ਤੇ ਨਾ ਪੱਟਿਆ ਜਾਂਦਾ।
ਉਹਦੇ ਨਾਲ ਚਕਵਾ ਕੇ ਲਿਆ ਇਹਨਾਂ ਘੜੀਸ ਪੁੱਤ, ਆ ਇਹਨਾਂ ਘੜੀਸ ਜਾ ਨੰਨੂ, ਇਹਦੇ ਨਾਲ ਪਾ ਦੋਨੇ ਹੱਥੀ, ਦੋਨਾਂ ਦੇ ਹੱਥਾਂ ਦੇ ਪਾ ਕੇ ਲੈ ਜਾਓ, ਚੱਕ ਲਿਆਓ।
ਆ ਲਓ ਤੁਹਾਡੀ ਬੋਲ। ਨਹੀਂ ਨਹੀਂ,
ਗੋਬਰ ਗਿਆ ਸਾਡੇ।
ਐਂ ਕੰਮ ਕਰੋ, ਐ ਕਿੰਨੇ ਸੋਹਣੇ ਲੱਗਦੇ ਆ। ਐ ਰਲ ਮਿਲ ਕੇ ਕੰਮ ਕਰੋ ਨਾ।
ਪਾਪਾ ਫਿਰ ਇੱਦਾਂ ਹੀ ਛੱਡ
ਆਹੋ, ਆ ਆਏ ਨੰਗੇ ਚਲੋ। ਆਹ ਰੋੜੇ ਵੀ ਚੱਕ ਦਿਓ ਚੰਗਾ, ਜਿਹੜੇ ਵਿਚਾਲੇ ਆ ਉਹ।
ਆ ਆ ਅੱਜ ਸਾ ਇਹਦਾ ਹੀ ਸਾਨੂੰ ਵੀ ਕਾਰਨ ਨਹੀਂ ਪਤਾ ਜੀ, ਇਹਦਾ ਹੀ ਸਾਨੂੰ ਵੀ ਕਾਰਨ ਨਹੀਂ ਪਤਾ ਸੀਗਾ ਜੀ।
ਜੀ।
ਇਹ ਇਹ ਨਾ ਜੀ ਆ ਬਿਮਾਰੀਆਂ ਨੇ ਇਹ ਦੂਰ ਕਰਨ ਵਾਸਤੇ ਦੇਖਿਆ।
ਨਹੀਂ ਜੀ।
ਸਹੀ ਗੱਲ ਹੈ ਜੀ, ਇਹ ਮਨੀ ਨੇ ਕਹੀ ਆ ਗੱਲ, ਆਂਹਦੇ ਵੀ ਇਹ ਕਈ ਬਿਮਾਰੀਆਂ ਦੀ ਰੋਕਥਾਮ ਕਰਦਾ। ਕੋਈ ਨੀ ਕੋਈ ਨੀ, ਹੌਲੀ ਜਿਹੜੇ ਪਾਸੇ ਸਾਈਡਾਂ ਤੋਂ ਚੱਕ ਲਓ।
ਬੈਰ ਮੈਂ ਪੱਤਾ ਖਾਣ ਲੱਗੀ ਹਾਂ ਧੋ ਕੇ। ਉਹ ਤਾਂ ਜਿੱਥੇ ਵੱਟ ਲਾਉਣੀ ਸੀ ਮੈਂ। ਉਹ ਮੈਨੂੰ ਪੱਤਾ, ਮੇਰੇ ਪੱਤੇ ਡਿੱਗ ਪਏ।
ਇਹਦਾ ਨਾ ਦੱਸਦੇ ਵੀ ਇਹ ਫਲੀਆਂ ਜਿਹੜੀਆਂ ਸੁਕਾ ਕੇ ਪੂਰੀਆਂ ਸੁਕਾ ਲੈ ਜਮਾਂ, ਮੁੜ ਕੇ ਇਹਨੂੰ ਮੈਕਸੀ 'ਚ ਲੰਘਾ ਕੇ ਪਾਊਡਰ ਬਣਾਵੇ ਇਹਦਾ। ਉਦੋਂ ਇੱਕ ਚਮਚਾ ਲੈਣਾ, ਉਹ ਆਂਹਦੇ ਬਹੁਤ ਜ਼ਰੂਰੀ ਆ ਇਹਦੇ। ਬਿਮਾਰੀਆਂ, ਕਈਆਂ ਬਿਮਾਰੀਆਂ ਨੂੰ ਰੋਕਥਾਮ ਕਰਦਾ ਕਹਿੰਦੇ ਆ, ਪਰ ਵਾਹ ਮਹਾਰਾਜ ਦੇ ਵੱਸ ਆ। ਹੁਣ ਅਸੀਂ
ਲੰਬੀ ਤੁਹਾਡੇ ਕੋਲੇ ਸੀ।
ਰੰਬੀ ਮੈਂ ਉਹਨੂੰ ਮਣੀ ਨੂੰ ਦੇ ਆਇਆ, ਮੈਂ ਕਿਹਾ ਮਣੀ ਨੂੰ ਪੁੱਛ ਲਾਂਗੇ ਵੀ ਸਹੀ ਦੀ ਹੈ। ਉਹ ਤੂੰ ਉਹ ਵੇਖੋ ਮਸ਼ੀਨ ਅੱਲੀ ਉਵੇਂ ਛੱਡ ਕੇ ਆ ਗਈ ਤੂੰ।
ਪੂਰਾ ਹੋ ਗਿਆ ਪਾਣੀ। ਉਹ 'ਚ ਤਾਂ ਨਹੀਂ ਪਿਆ, ਉਹ ਡੱਡੂ ਜਿਹੇ ਤੱਕ ਆ।
ਪਾਪਾ ਦੀ ਫੋਟੋ ਵਿੰਗਾ ਹੋ ਗਿਆ।
ਖੜ ਜਾ, ਮੈਂ ਇੱਥੇ ਹੀ ਹੋਣਾ। ਕੋਈ ਨਾ, ਹੌਲੀ ਹੌਲੀ ਕਰ ਲਾ ਪੁੱਤ ਟਾਈਮ,
ਵੇਖੀ ਜਿਹੜੀ ਪਾਣੀ ਸਹੀ ਆ ਜੀ।
ਬਾਹਲਾ ਜ਼ੋਰ ਨਾ ਪਾਈ।
ਆ ਤੀਰ ਤੋਂ ਤਾਂ ਨਹੀਂ ਗਿਆ।
ਕਿੱਥੇ? ਉਰੇ ਆ ਪਹਿਲਾਂ ਮੇਰੇ ਕੋਲੇ ਆ, ਉਹਨੂੰ ਵੇਖ ਕੇ।
ਚੱਲ ਆਵੇ ਠੀਕ ਤਾਂ ਸਾਰੇ।
ਆ ਵੀ ਜੀ, ਸਾਡਾ ਖਾਣਾ ਬਣ ਰਿਹਾ, ਤਿਆਰ ਹੋ ਰਿਹਾ। ਇਹ ਤੁਹਾਨੂੰ ਹੁਣ
ਅੱਜ ਕੌਣ ਸੀ ਦਾਲ ਹੈ?
ਅਕਾਲ ਜੀ ਸਾਰਿਆਂ ਨੂੰ।
ਅੱਜ ਕੌਣ ਸੀ ਦਾਲ ਹੈ?
ਆਵੇ
ਅੱਜ ਚਿੱਟੇ ਛੋਲੇ।
ਠੀਕ ਹੈ।
ਆਲੂ ਆਲੂ ਛੋਲਿਆਂ ਦੀ ਦਾਲ।
ਅਸੀਂ ਕਰਮਜੀਤ ਨੂੰ ਅੰਦਰ ਤਾੜ ਦਿੱਤਾ ਗਿਆ। ਠੀਕ ਹੈ ਜੀ, ਕਮੈਂਟ ਕਰਕੇ ਦੱਸਿਓ ਵੀ ਠੀਕ ਹੈ।
ਜੇਲ੍ਹ 'ਚ ਜੇਲ੍ਹ 'ਚ ਕਰਤਾ।
ਇਹ ਨੈਤੀ ਇੱਕ ਵੇਲਾ ਕਰ ਲੈਂਦੀ, ਨੈਤੀ ਕੁ ਵੇਲਾ ਹੋ ਜਾਂਦਾ ਨੈਤੀ। ਕੱਲ੍ਹ ਥੋੜ੍ਹਾ ਜਿਹਾ ਤੇਜ਼ੀ ਸੀਗਾ ਨਾ ਕੱਲ੍ਹ ਪ੍ਰੋਗਰਾਮ, ਜਿਵੇਂ ਮੰਨ ਲਾ।
ਕੱਲ ਪ੍ਰੋਗਰਾਮ ਬੜਾ ਵੱਡਾ ਸੀਗਾ, ਤੁਸੀਂ ਤਾਂ ਗਏ ਨਹੀਂ। ਕੱਲਾ ਮੈਨੂੰ ਹੀ ਅਟੈਂਡ ਕਰਨਾ ਪਿਆ ਸਾਰਾ ਪ੍ਰੋਗਰਾਮ।
ਹਾਂ, ਤੇ ਵਧੀਆ
ਬਹੁਤ ਵਧੀਆ ਸੀ।
ਵਧੀਆ ਵਧੀਆ, ਬਹੁਤ ਵਧੀਆ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਆਪਾਂ ਚਲਾਉਣ ਲੱਗੇ ਜੀ ਮਸ਼ੀਨ। ਚਲੋ ਜੀ, ਹੁਣ ਇਹ ਕੱਪੜੇ ਧੋਤੇ ਜਾਂਦੇ ਆ ਸਦਿਆ ਤੋਂ। ਇੱਕ ਉਹ ਨਾ ਲਾਈਟ ਦਾ ਲਾਲਚ ਤੱਕੀ ਦਾ ਵੀ ਲਾਈਟ ਤੜਕੇ ਸਾਢੇ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਯਾਨੀ ਕੱਟ ਹੁੰਦਾ, ਅਤੇ ਉਹ ਇਸ ਤਰ੍ਹਾਂ ਕਰਕੇ ਵੀ ਅਸੀਂ ਲਾਹਾ ਜਿਹਾ ਤੱਕ ਲਈਦਾ ਵੀ ਜਿੰਨੇ ਕੁ ਕੱਪੜੇ ਹੈਗੇ ਉਨੇ ਕੁ ਧੋ ਕੇ ਕੰਮ ਨਿਬੜੂ। ਥੋੜ੍ਹਾ ਜਿਹਾ ਕੱਲ੍ਹ ਵਾਲਾ ਕੰਮ ਆ ਜਿਹੜਾ ਉਹ ਪਛਾਣ ਨੂੰ ਹਟੂ। ਇਹ ਜੀ ਹੁਣ ਮੈਂ ਜਾਂਦਾ ਕਰਮਜੀਤ ਕੋਲ।
ਆਹ ਦੇਖੋ ਜੀ,
thank you ਜੀ, thank you ਜੀ, thank you ਜੀ, thank you.
ਆ ਜੀ ਅਸੀਂ ਜਾਲ ਲਿਆਂਦੇ ਸੀਗੇ।
ਦੇਖੋ, ਦੂਜੇ ਪਾਸੇ ਲੱਗੂ ਪੁੱਤ, ਜ਼ਿਆਦਾ ਉਹਨੇ ਖਰਾਬ ਕਰਤਾ ਉਹਨਾਂ ਨੂੰ ਨੇ। ਨਾ ਨਾ ਨੰਨੂ, ਨਾ ਪਾ ਕੇ ਕੀ ਕਰਦੀ ਐ?
ਆਹ ਦੇਖੋ ਜੀ, ਔਰਤਾਂ ਕਿਵੇਂ ਆ।
ਵੱਟ ਬਣਾਉਣੀ ਆ,
ਹੈਂ?
ਵੱਟ ਬਣਾਉਣੀ ਆ।
ਆਹ ਦੇਖਿਓ ਜੀ, ਹਾਂਜੀ, ਇਹ ਜੀ ਉੱਡੂਗਾ ਕਿਵੇਂ।
ਵਾਹ ਬਈ ਵਾਹ। ਉਹ ਉਹ ਬੰਦ ਕਰਿਆ ਟੁੱਲੂ ਪੰਪ, ਬੰਦ ਕਰਿਆ, ਮੋਟਰ ਬੰਦ ਕਰਿਆ ਆਪਣਾ ਟੁੱਲੂ ਪੰਪ।
ਆ ਮੰਮੀ ਚੱਕ ਲਈ ਇਹਦੇ ਰੰਮੀ।
ਹੁਣ ਵੇਖੋ ਜੀ ਟੂਟੀ। ਹੁਣ ਕਰਦੇ ਕੋ ਤੁਸੀਂ ਕੀ ਹੈ? ਬੋਕਰ ਕਾਹਤੋਂ ਚੱਕੀ ਤੂੰ? ਉਹ ਮਾਰਨ ਨੂੰ ਉਹ ਪਰਲੀ ਢੇਰੀ ਰਹਿ ਗਈ ਪੁੱਤ ਥੋੜੀ ਜੀ। ਹੁਣ ਤੂੰ ਵੱਟਾਂ ਜਿਹੀਆਂ ਕਾਹਤੋਂ ਮਾਰੀ ਜਾਨੀ ਵਿੱਚ?
ਉੱਥੋਂ ਤੱਕ ਹੀ ਪਾਣੀ ਰੱਖਣਾ ਏ।
ਕਿੱਥੋਂ ਤੱਕ? ਜਿੱਥੇ ਗੰਨੇ ਲਾਏ ਤੇਰੇ?
ਬਾਅਦ ਚ ਰੱਖਿਆ ਸੀ।
ਇਹਨੂੰ ਬੰਦ ਕਰ ਦੇ ਫਿਰ, ਪਾਣੀ ਬਾਅਦ। ਹੈਂ, ਆਉਣਾ ਇੱਕ ਮਿੰਟ।
ਇੱਕੋ ਮਿੰਟ ਆ ਗਿਆ ਮੈਂ ਤੇਰੇ ਕੋਲੇ, ਦੋ ਮਿੰਟ ਘਬਰਾਓ, ਘਬਰਾ ਕੇ ਕੰਮ ਨਹੀਂ ਕਰੀਦਾ ਹੁੰਦਾ ਕੋਈ ਵੀ ਕੰਮ ਕਰੋ ਸ਼ਾਂਤੀ ਨਾਲ, ਕਿ ਨਹੀਂ? ਹੈਂ, ਲੈ ਹੱਸਦੀ ਆ ਇਹ। ਲੈ ਮੈਂ ਆਹ ਆਂਦਾ ਸੀ, ਮੈਂ ਕਿਹਾ ਜੋ ਵੀ ਤੂੰ ਹੁਣ ਆਵਾਜ਼ਾਂ ਮਾਰੀ ਜਾਂਦੀ ਸੀ, ਮੈਂ ਕਿਹਾ ਜੋ ਵੀ ਕੰਮ ਕਰਨਾ ਸ਼ਾਂਤੀ ਨਾਲ ਕਰੋ। ਤੂੰ ਹੱਸਦੀ ਕਾਹਤੋਂ ਆ?
ਹਮ, ਹਾਂ, ਵਧੀਆ।
ਹੈਂ?
ਵਧੀਆ।
ਹਾਂ, ਬਾਪੂ ਕਹਿੰਦਾ ਹੁੰਦਾ ਸੀ ਜੋ ਕੰਮ ਕਰਨਾ ਹੈ ਪੁੱਤ ਸ਼ਾਂਤੀ ਨਾਲ ਕਰਿਆ ਕਰੋ, ਤੇ ਤੂੰ ਘਬਰਾਇਆ ਨਾ ਕਰੋ, ਘਬਰਾਉਣ ਦੇ ਨਾਲ ਬਹੁਤ ਹੀ ਨੁਕਸਾਨ ਆ, ਮੁੜ ਕੇ ਪਛਤਾਵਾ ਪੱਲੇ ਕੀ ਫਾਇਦਾ।
ਸ਼ਾਂਤੀ ਦਾ ਪਛਤਾਵਾ ਪਾਉਂਦੀ ਹੈ।
ਹਾਂ ਹਾਂ ਤੂੰ ਇੱਧਰ ਨੂੰ ਚੱਲ ਵੀ ਮੈਂ ਇੱਧਰ ਸਮਾਨ ਤੂੰ ਕੋ ਕਰਨ ਚੱਲੀ ਆ? ਕੀ ਚੱਲੀ ਆ ਤੂੰ? ਜਾਇਆ ਫਿਰ, ਜਾਇਆ ਫਿਰ, ਜਾਇਆ ਫਿਰ। ਮੈਂ ਪੀਣਾ ਪਾਣੀ ਠੰਡਾ, ਮੈਂ ਚੱਕਾ ਤੱਕਾ ਕਰੀ ਜਾਂਦਾ। ਹਾਂ, ਆਜੋ ਜੀ, ਪ੍ਰਸ਼ਾਦਾ ਛਕ ਲਓ। ਪ੍ਰਸ਼ਾਦਾ ਮੇਰੇ ਲਈ ਪਹਿਲਾਂ ਹੋ ਗਿਆ ਤਿਆਰ। ਮੈਨੂੰ ਜ਼ਿਆਦਾ ਭੁੱਖ ਲੱਗੀ ਸੀ ਤੇ ਤੜਕੇ ਥੋੜ੍ਹੀਆਂ ਆਈਆਂ ਘੱਟ ਖਾਧੀਆਂ ਗਈਆਂ। ਮੈਂ ਕਿਹਾ ਵੀ ਹੁਣ ਕੋਟਾ ਪੂਰਾ ਖੋਜ ਹੀ ਪੈਂਦੀ ਆ, ਕਰ ਲਈਏ। ਤੇ ਹੋਰ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਹਿਸਾਬ ਚੱਲ ਪਿਆ। ਵੇਖੋ ਜੀ, ਹੁਣ ਕਰਮਜੀਤ ਹੋਰ ਲਾ ਰਹੀ ਹੈ ਰੋਟੀਆਂ। ਹੁਣ ਬੱਚੇ ਖਾਣਗੇ, ਇਹ ਖਾਣਗੇ, ਮੇਰੀ ਵਾਰੀ ਕੱਟੀ ਗਈ, ਮੈਂ ਖਾ ਲਈਆਂ। ਤੇ ਬੋਲ।
ਚਲੋ ਬੱਚਿਓ, ਆ ਜਾਓ, ਰੋਟੀ ਖਾ ਲਓ ਤੁਸੀਂ ਵੀ।